ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਉਹਨਾਂ ਦੀ ਸੰਥਿਆ ਕਰ ਰਹੇ ਹਾਂ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ। ਸੋ ਪਿੱਛੇ ਆਪਨੇ ਇੱਥੋਂ ਤੱਕ ਸੰਥਿਆ ਸਰਵਣ ਕਰ ਲਈ ਸੀ, ਕਾਲ ਨਾ ਕਬਹੂ ਵਿਆਪੇ। ਅੱਗੇ ਸ਼ੁਰੂ ਹੁੰਦਾ ਹੈ ਰਾਮ ਕਲੀ ਪਾਤਸ਼ਾਹੀ ਦਸਵੀਂ। ਆਪਾਂ ਪਹਿਲਾਂ ਵੀ ਉਚਾਰਨ ਕੀਤਾ ਹੈ ਕਿ ਇਹਨੂੰ ਦਸ ਨਹੀਂ ਪੜ੍ਹਨਾ, ਦਸਵੀਂ, ਵਾਵੇ ਨੂੰ ਬਿਹਾਰੀ ਲਾ ਕੇ ਉੱਤੇ ਬਿੰਦੀ ਲਾਉਣੀ ਹੈ, ਦਸਵੀਂ। ਪ੍ਰਾਨੀ, ਇਹਨੂੰ ਪ੍ਰਾਣੀ ਨਹੀਂ ਕਹਿ ਦੇਣਾ, ਪ੍ਰਾਨੀ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਪ੍ਰਾਨੀ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿੰਦਰਾ ਮੈਂ, ਇੱਥੇ ਵਿਸਰਾਮ ਹੈ। ਕਬਹੂ ਸੁਚਿਤ ਹੋਇ ਜਾਗੋ। ਇੱਥੇ ਹੁਣ ਹਾਹੇ ਨੂੰ ਦਲਾਵਾਂ ਲੱਗੀਆਂ, ਪੈਰ ਦੇ ਵਿੱਚ ਵਾਵਾ ਆਇਆ, ਇਸ ਦਾ ਉਚਾਰਨ ਹੈ ਹਾਹੇ ਨੂੰ ਔਂਕੜ ਹੈ, ਐੜੇ ਦਲਾਵਾਂ ਲੱਗ ਜਾਣੀ ਹੈ, ਹੋਇ। ਹਾਹੇ ਔਂਕੜ, ਐੜੇ ਦਲਾਵਾਂ, ਹੋਇ। ਹੋਇ ਜਾਗੋ ਰਹਾਉ। ਔਰਨ, ਐੜੇ ਨੂੰ ਕਨੌੜਾ ਲੱਗਾ, ਹੋੜੇ ਦੀ ਆਵਾਜ਼ ਨਹੀਂ ਕੱਢਣੀ, ਕਨੌੜੇ ਦੀ ਆਵਾਜ਼ ਉਚਾਰਨ ਹੋਵੇ, ਔਰਨ। ਔਰਨ ਕਹੈ ਉਪਦੇਸ਼ਤ ਹੈ ਪਸ, ਪਸ ਤੇ ਵਿਸਰਾਮ ਲਾਉਣਾ। ਤੋਹੀ ਪਰਬੋਧ ਨਾ ਲਾਗੋ। ਸਿੰਚਤ ਕਹਾ ਪਰੇ ਵਿਖਿਅਨ ਕਹੈ, ਕਹੈ ਤੇ ਵਿਸਰਾਮ ਲਾਉਣਾ। ਵਿਖਿਅਨ, ਬੱਬੇ ਸਿਹਾਰੀ ਆ, ਖੱਖੇ ਸਿਹਾਰੀ ਆ, ਇੱਥੇ ਜਿਹੜਾ ਜਈਆ ਲੱਗਾ ਇਹਨੇ ਐੜਾ ਬਣ ਜਾਣਾ, ਨੰਨਾ ਅੱਗੇ ਲੱਗਾ ਹੋਇਆ, ਵਿਖਿਅਨ। ਵਿਖਿਅਨ ਕਹੈ, ਇੱਥੇ ਵਿਸਰਾਮ ਹੈ। ਕਬਹੂ, ਕਬਹੂ ਨਹੀਂ ਪੜਨਾ, ਇੱਥੇ ਕੱਕੇ ਜਿਹੜਾ ਹਾਹੇ ਨੂੰ ਔਂਕੜ ਲੱਗਾ ਹੋਇਆ, ਧਿਆਨ ਰੱਖਣਾ, ਔਂਕੜ ਦੀ ਆਵਾਜ਼ ਉਚਾਰਨ ਹੋਵੇ, ਦਲੈਂਕੜਾਂ ਦੀ ਆਵਾਜ਼ ਨਹੀਂ ਕੱਢਣੀ। ਕਬਹੂ ਬਿਖੈ, ਬਿਖੇ ਨਹੀਂ ਕਹਿਣਾ, ਬਿਖੈ ਦਲਾਵਾਂ ਦੇ ਨਾਲ। ਬਿਖੈ ਰਸ ਤਿਆਗੋ, ਤਿਆਗੋ, ਜਿਹੜਾ ਅੱਧਾ ਜਈਆ ਲੱਗਾ ਇਹਨੇ ਐੜਾ ਐੜੇ ਕੰਨਾ ਬਣ ਜਾਣਾ, ਤਿਆਗੋ। ਕੇਵਲ ਕਰਮ ਭਰਮ ਸੇ ਚੀਨੋ, ਇੱਥੇ ਵਿਸਰਾਮ ਹੈ। ਧਰਮ ਕਰਮ ਅਨਰਾਗੋ। ਸੰਗ੍ਰਹਿ, ਸੰਗ੍ਰਹਿ, ਸੰਗ੍ਰਹਿ ਇਕੱਠਾ ਪਾਠ ਹੈ, ਟਿੱਪੀ ਦੀ ਆਵਾਜ਼ ਉਚਾਰਨ ਹੋਵੇ, ਸੰਗ੍ਰਹਿ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਕੋ ਤੇ ਵਿਸਰਾਮ ਲਾਉਣਾ। ਪਰਮ ਪਾਪ ਤਜ ਪਾਗੋ, ਤਜ ਭਾਗੋ, ਭੱਬੇ ਦੀ ਆਵਾਜ਼ ਉਚਾਰਨ ਹੋਵੇ, ਤਜ ਭਾਗੋ।
ਕੋ ਤੇ ਵਿਸਰਾਮ ਲਾ ਦੇਣਾ। ਪਰਮ ਪਾਪ ਤਜ ਭਾਗੋ, ਭਾਗੋ। ਜਾਂ ਬਿੰਦੀ ਲੱਗੀ, ਜਾਂ ਤੇ ਵੱਖਰਾ ਵੱਖਰਾ, ਜਾਂ ਤੇ ਦੂਖ ਪਾਪ ਨਹਿ ਭੇਟੈ, ਭੇਟੈ ਟੈਂ ਕੇ ਦਲਾਵਾਂ, ਭੇਟੇ ਨਹੀਂ ਪੜਨਾ, ਭੇਟੈ ਦਲਾਵਾਂ ਦੇ ਨਾਲ। ਕਾਲ ਜਾਲ ਤੇ ਤਾਗੋ। ਜੋ ਜੱਜੇ ਨੂੰ ਕਨੌੜਾ, ਜੋ ਜੋ ਸੁਖ ਚਾਹੋ ਸਦਾ ਸਭਨ ਕੋ, ਇੱਥੇ ਵੀ ਕਨੌੜਾ ਲੱਗਾ, ਇੱਥੇ ਵਿਸਰਾਮ ਹੈ। ਕਉ ਦੀ ਆਵਾਜ਼ ਕੱਢਣੀ, ਕੱਕੇ ਕਨੌੜਾ ਕਉ, ਫਿਰ ਤੱਤੇ ਨੂੰ ਕਨੌੜਾ ਲੱਗਾ। ਤਉ ਹਰ ਕੇ ਰਸ ਪਾਗੋ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਭ ਜੂ, ਇੱਥੇ ਵਿਸਰਾਮ ਹੈ। ਪ੍ਰਭ ਜੂ ਤੋ ਕਹਿ ਲਾਜ ਹਮਾਰੀ, ਨੀਲ ਕੰਠ ਨਰਹਰ ਨਾਰਾਇਣ, ਨਰੈਣ ਨਹੀਂ ਕਹਿਣਾ, ਨਾਰਾਇਣ, ਨੰਨੇ ਕੰਨਾ ਲੱਗਾ, ਨਾਰਾਇਣ ਨੀਲ ਬਸਨ ਬਨਵਾਰੀ ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ, ਇਹ ਧਿਆਨ ਰੱਖਣਾ, ਇੱਥੇ ਸੱਸੇ ਔਂਕੜ ਲੱਗਾ ਹੈ, ਪਰਮੇਸ਼ਰ ਕਹਿਣਾ, ਪਰਮੇਸ਼ਰ ਨਹੀਂ ਕਹਿ ਦੇਣਾ, ਪਰਮੇਸ਼ਰ ਸੁਆਮੀ। ਪਾਵਨ ਪੌਣ ਆਹਾਰੀ, ਮਾਧਵ ਮਹਾ ਜੋਤ ਮਦ ਮਰਦਨ, ਮਰਦਨ ਇਕੱਠਾ ਪਾਠ ਹੈ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਮਰਦਨ। ਮਾਨ ਮੁਕੰਦ ਮੁਰਾਰੀ, ਨਿਰਬਿਕਾਰ ਨਿਰਜੋਰ ਨਿੰਦਰਾ ਬਿਨ, ਬਿਨ ਤੇ ਵਿਸਰਾਮ ਹੈ। ਨਿਰਬਿਕਾਰ ਇਕੱਠਾ ਪਾਠ ਹੈ, ਨਿਰਜੁਰ ਇਹ ਵੀ ਇਕੱਠਾ ਪਾਠ ਹੈ, ਨਿੰਦਰਾ ਬਿਨ ਨਿਰਬਿਖ ਨਰਕ ਨਿਵਾਰੀ। ਕਿਰਪਾ ਪੈਰ ਵਿੱਚ ਰਾਰਾ ਲੱਗਾ, ਕਿਰਪਾ ਜਲਦੀ ਦੇ ਨਾਲ ਪੜ੍ਹਨਾ, ਕਿਰਪਾ, ਕਿਰਪਾ ਨਹੀਂ ਕਹਿਣਾ। ਕਿਰਪਾ ਸਿੰਧ ਕਾਲ ਤ੍ਰੈ ਦਰਸੀ, ਇੱਥੇ ਵਿਸਰਾਮ ਹੈ। ਕੋਕ੍ਰਿਤ, ਕੋਕ੍ਰਿਤ ਜਲਦੀ ਦੇ ਨਾਲ ਪੜ੍ਹਨਾ, ਕਿਉਂਕਿ ਇੱਕ ਤਾਂ ਇੱਥੇ ਕੱਕੇ ਨੂੰ ਔਂਕੜ ਲੱਗਾ ਹੈ, ਜੇ ਆਪਾਂ ਕੋਕ੍ਰਿਤ ਕਹਿੰਦੇ ਆ ਫਿਰ ਕੱਕੇ ਨੂੰ ਹੋੜਾ ਲੱਗਦਾ। ਔਂਕੜ ਦੀ ਆਵਾਜ਼ ਕੱਢਣੀ ਹੈ ਤੇ ਇੱਥੇ ਜਲਦੀ ਦੇ ਨਾਲ ਪੜ੍ਹਨਾ ਹੈ ਕ੍ਰਿਤ, ਪੈਰ ਵਿੱਚ ਰਾਰਾ ਲੱਗਾ ਹੈ। ਕੁਕ੍ਰਿਤ ਪਰਨਾਸਨਕਾਰੀ, ਪਰਨਾਸਨਕਾਰੀ ਪਾਠ ਇਕੱਠਾ ਹੈ, ਪਰਨਾਸਨਕਾਰੀ। ਧਨੁਰ ਪਾਨ ਧ੍ਰਿਤ ਮਾਨ ਧਰਾਤਰ, ਇੱਥੇ ਵਿਸਰਾਮ ਹੈ। ਧਨੁਰ ਧੱਦਾ ਨੰਨੇ ਔਂਕੜ ਰਾਰਾ, ਧਨੁਰ ਪਾਨ ਇਕੱਠਾ ਪਾਠ ਹੈ। ਧਨੁਰ ਪਾਨ ਧ੍ਰਿਤ ਮਾਨ ਇਹ ਵੀ ਇਕੱਠਾ ਪਾਠ ਹੈ। ਧਰਾਤਰ ਇਕੱਠਾ ਪਾਠ ਹੈ, ਇੱਥੇ ਵਿਸਰਾਮ ਹੈ। ਅਨ ਬਿਕਾਰ ਅਸ ਧਾਰੀ, ਅਸ ਧਾਰੀ। ਹਉ ਹਾਹੇ ਕਨੌੜਾ, ਹਉ ਮਤ ਮੰਦ ਚਰਨ ਸਰਨਾਗਤ, ਸਰਨਾਗਤ ਤੇ ਵਿਸਰਾਮ ਲਾਉਣਾ ਹੈ।
ਕਰ ਗਹਿ ਲੇਹੁ ਉਬਾਰੀ, ਲੇਹੁ ਲੱਲੇ ਲਾਂ ਹਾਹੇ ਔਂਕੜ, ਲੇਹੁ ਉਬਾਰੀ। ਸੋ ਸੰਗਤ ਜੀ, ਆਪ ਜੀ ਨੇ ਇੱਥੋਂ ਤੱਕ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਦੀ ਸੰਥਿਆ ਜੋ ਚੱਲ ਰਹੀ ਹੈ, ਇੱਥੋਂ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਸੋ ਪਿਛਲਾ ਪਾਠ ਸੰਗਤ ਜੀ YouTube ਤੇ ਪਿਆ, ਤੁਸੀਂ ਜਾ ਕੇ ਸਰਵਣ ਕਰ ਸਕਦੇ ਹੋ। ਸਾਰੀ ਸੰਥਿਆ, ਮਹਿੰਗੀ ਸ਼ਬਦਾਂ ਦੀ ਸੰਥਿਆ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਬਾਵਨ ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ ਦਾ ਨਿਤਨੇਮ, ਅਲਾਹਣੀਆਂ ਦੀ ਸੰਥਿਆ ਸੰਪੂਰਨ YouTube ਦੀ ਪਲੇਲਿਸਟ ਦੇ ਵਿੱਚ ਪਈ ਹੋਈ, ਜਾ ਕੇ ਤੁਸੀਂ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।